Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਆ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਸੰਗਤਾਂ ਦੇ ਵੱਲੋਂ ਹਰ ਸਾਲ ਜਿਹੜਾ ਸਮਾਗਮ ਕਰਵਾਇਆ ਜਾਂਦਾ, ਤਾਂ ਇਸ ਵਾਰ ਵੀ ਉਹਨਾਂ ਦੇ ਵੱਲੋਂ ਸੋਲ੍ਹਵਾਂ ਸਮਾਗਮ ਜਿਹੜਾ ਕਰਵਾਇਆ ਜਾ ਰਿਹਾ। ਤਾਂ ਉਸ ਤੋਂ ਪਹਿਲਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ, ਸਾਰਿਆਂ ਨਾਲ ਸਾਂਝੀ ਕਰਾਂਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕੱਲ ਇਸ ਜਗ੍ਹਾ ਤੇ ਉੱਪਰ ਜਿਹੜਾ ਸਮਾਗਮ ਕਰਵਾਇਆ ਜਾਣਾ, ਤਾਂ ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਨੇ ਉਹ ਜੋਰਾਂ ਸ਼ੋਰਾਂ ਤੇ ਜਿਹੜੀਆਂ ਚੱਲਦੀਆਂ ਪਈਆਂ ਨੇ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਵੀ ਜਿਹੜੀ ਆ ਉਹ ਦਿਖਾਈ ਦੇ ਰਹੀ ਆ। ਤਾਂ ਜਿਸ ਸੰਗਤ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਤਾਂ ਇਹ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਉਹਨਾਂ ਦੇ ਨਾਲ ਮਿਲ ਮਿਲ ਕੇ ਇੱਕ ਦੂਜੇ ਦੇ ਨਾਲ ਹਰ ਸਾਲ ਇਹਨਾਂ ਦੇ ਵੱਲੋਂ ਜਿਹੜਾ ਸਮਾਗਮ ਕਰਵਾਇਆ ਜਾਂਦਾ। ਤਾਂ ਇਸ ਵਾਰ ਵੀ ਸੋਲ੍ਹਵਾਂ ਜਿਹੜਾ ਸਮਾਗਮ ਆ ਉਹ ਕਰਵਾਇਆ ਜਾਂਦਾ। ਤੁਸੀਂ ਵੇਖ ਸਕਦੇ ਹੋ ਕਿ ਅਸੀਂ ਗਲੀ ਦੀ ਤਸਵੀਰ ਵੀ ਸਾਂਝੀ ਕਰਦੇ ਪਏ, ਤਾਂ ਇਸ ਗਲੀ ਦੇ ਬਿਲਕੁਲ ਬਾਹਰ ਮੇਨ ਸੜਕ ਦੇ ਉੱਪਰ ਜਿਹੜਾ ਸਮਾਗਮ ਕਰਵਾਇਆ ਜਾਣਾ, ਤਾਂ ਉਸ ਨੂੰ ਲੈ ਕੇ ਤਿਆਰੀਆਂ ਸ਼ਿਆਰੀਆਂ ਜਿਹੜੀਆਂ ਨੇ ਉਹ ਜੋਰਾਂ ਸ਼ੋਰਾਂ ਤੇ ਚੱਲਦੀਆਂ ਪਈਆਂ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਪੂਰੀ ਤਿਆਰੀ ਦੀ ਜਿਹੜੀ ਆ ਸਟੇਜ ਸਟੇਜ ਜਿਹੜੀ ਆ ਉਹ ਲਗਾ ਦਿੱਤੀ ਗਈ ਆ। ਤਾਂ ਸਟੇਜ ਰਾਤ ਤੱਕ ਪੂਰੀ ਜਿਹੜੀ ਆ ਉਹ ਪ੍ਰੋਪਰ ਤਿਆਰ ਕਰ ਦਿੱਤੀ ਜਾਏਗੀ। ਤੁਸੀਂ ਵੇਖ ਸਕਦੇ ਹੋ ਕਿ ਲਾਈਟਾਂ ਦਾ ਜਿਹੜਾ ਪ੍ਰਬੰਧ ਆ ਉਹ ਕਰ ਦਿੱਤੀਆਂ ਗਈਆਂ ਨੇ। ਤਾਂ ਰਾਤ ਪੂਰੀ ਜਿਹੜਾ ਵਾ ਉਹ ਜਿਹੜੀਆਂ ਤਿਆਰੀਆਂ ਨੇ ਰਾਤ ਨੂੰ ਚੱਲਣਗੀਆਂ। ਤਾਂ ਕੱਲ ਇਸੇ ਹੀ ਜਗ੍ਹਾ ਦੇ ਉੱਪਰ ਜਿਹੜਾ ਸਮਾਗਮ ਕਰਵਾਇਆ ਜਾਏਗਾ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਸਤਨਾਮ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੱਲ ਸੋਲ੍ਹਵਾਂ ਸਮਾਗਮ ਕਰਵਾਇਆ ਜਾ ਰਿਹਾ ਜੀ ਜਿਹੜਾ?
ਕੱਲ ਹਰ ਸਾਲ ਦੀ ਤਰ੍ਹਾਂ ਸੋਲ੍ਹਵਾਂ ਸਮਾਗਮ ਹੋ ਰਿਹਾ ਵਾ, ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਹੁੰਦਾ ਵਾ, ਹਰ ਸਾਲ ਹੁੰਦਾ।
ਹੂੰ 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 ਹਾਂਜੀ ਹਾਂਜੀ
ਧੰਨ ਧੰਨ ਬਾਬਾ ਦੀਪ ਸਿੰਘ ਚੜ੍ਹਦੀ ਕਲਾ ਸੇਵਕ ਸਭਾ ਵੱਲੋਂ। ਤੇ ਇੱਥੇ ਬਹੁਤ ਬਹੁਤ ਮਹਾਨ ਹਸਤੀਆਂ ਆ ਰਹੀਆਂ, ਬਹੁਤ ਬਹੁਤ ਆ ਰਹੇ ਆ। ਭਾਈ ਹਰਜਿੰਦਰ ਸਿੰਘ ਜੀ ਆ ਰਹੇ ਆ, ਭਾਈ ਮਨਿੰਦਰ ਸਿੰਘ ਜੀ ਆ ਰਹੇ ਆ, ਤੇ ਬਾਬਾ ਬੰਤਾ ਸਿੰਘ ਜੀ ਆ ਰਹੇ ਆ, ਗੁਰੂ ਇਕਬਾਲ ਸਿੰਘ ਜੀ ਆ ਰਹੇ ਆ।
ਹੂੰ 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 ਹਾਂਜੀ ਹਾਂਜੀ
ਤੇ ਉਧਰ ਵੇਖੋ ਬੋਰਡ ਲੱਗਾ ਹੋਇਆ ਵਾ, ਭਾਈ ਤਮਨੀਤ ਸਿੰਘ ਜੀ ਆ ਰਹੇ, ਚੰਡੀਗੜ੍ਹ ਵਾਲੇ ਆ ਰਹੇ ਆ, ਬੜੇ ਬੜੇ ਮਹਾਨ ਆ ਰਹੇ ਆ, ਬਾਬਾ ਜੋਗਾ ਸਿੰਘ ਜੀ ਆ ਰਹੇ ਆ, ਬਾਬਾ ਅਵਤਾਰ ਸਿੰਘ ਜੀ ਆ ਰਹੇ ਆ।
ਹੂੰ ਹੂੰ
ਬਹੁਤ ਮਹਾਨ ਹਸਤੀਆਂ ਆ ਰਹੀਆਂ ਇੱਥੇ। ਤੇ ਸੰਗਤਾਂ ਨੂੰ ਬੇਨਤੀ ਹੈ ਤੇ ਇੱਥੇ ਕੱਲ ਆਓ ਤੇ ਆਪਣੇ ਖੁਸ਼ੀਆਂ ਪ੍ਰਾਪਤ ਕਰੋ। ਹੱਥ ਜੋੜ ਕੇ ਆਹੀ ਅਸੀਂ ਤੇ ਬੇਨਤੀ ਕਰ ਸਕਦੇ ਹਾਂ ਸੰਗਤਾਂ ਦੇ ਅੱਗੇ।
ਤਾਂ ਸਮਾਗਮ ਦੇ ਵਿੱਚ ਕੀ ਕੁਝ ਖਾਸ ਤੁਹਾਡੇ ਵੱਲੋਂ ਤਿਆਰੀਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ ਇਸ ਵਾਰ?
ਵੱਧ ਤਿਆਰੀਆਂ ਉਹ ਵੇਖੋ ਸਟੇਜ ਲੱਗਦੀ ਪਈ ਹੈ, ਮਹਾਰਾਜ ਦੀ ਕਿਰਪਾ ਹੋ ਰਹੀ ਹੈ ਸਟੇਜ ਦੀ। ਉਹ ਵੇਖੋ ਉਹ ਦੂਰ ਤੋਂ ਸਟੇਜ ਲੱਗਦੀ ਪਈ ਹੈ। ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਸੜਕ ਦੇ ਉੱਪਰ ਜਿਹੜਾ ਸਮਾਗਮ ਹੋਏਗਾ, ਤਾਂ ਉਸ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿ ਸਮਾਗਮ ਦੀ ਜਿਹੜੀ ਸਟੇਜ ਆ ਤਾਂ ਉਹ ਤਿਆਰ ਕੀਤੀ ਜਾ ਰਹੀ ਹੈ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਕੱਲ ਸਮਾਗਮ ਦੇ ਵਿੱਚ ਪਹੁੰਚਣਗੀਆਂ। ਤਾਂ ਉਸ ਤੋਂ ਪਹਿਲਾਂ ਦੀ ਤਸਵੀਰ ਅਸੀਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੱਲਦੀਆਂ ਪਈਆਂ ਨੇ। ਤਾਂ ਪੂਰੀ ਰਾਤ ਜਿਹੜੀਆਂ ਤਿਆਰੀਆਂ ਇਸੇ ਤਰੀਕੇ ਦੇ ਨਾਲ ਹੀ ਚੱਲਣਗੀਆਂ। ਤਾਂ ਕੱਲ ਸਵੇਰ ਤੱਕ ਪੂਰੀਆਂ ਤਿਆਰੀਆਂ ਹੋ ਜਾਣਗੀਆਂ, ਜਿਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਸਮਾਗਮ ਹੋਵੇਗਾ। ਤਾਂ ਜੇਕਰ ਅਸੀਂ ਗੱਲ ਕਰੀਏ, ਤੁਸੀਂ ਵੇਖ ਸਕਦੇ ਹੋ ਕਿ ਜਿਸ ਜਗ੍ਹਾ ਦੇ ਉੱਪਰ ਸੜਕ ਦਿਖਾਈ ਦੇ ਰਹੀ ਹੈ, ਤਾਂ ਅੱਜ ਇੱਥੇ ਕੋਈ ਵੀ ਨਹੀਂ ਦਿਖਾਈ ਦੇ ਰਿਹਾ। ਤਾਂ ਕੱਲ ਸਮਾਗਮ ਜਦੋਂ ਹੋਵੇਗਾ ਤਾਂ ਇੱਥੇ ਪੈਰ ਰੱਖਣ ਨੂੰ ਵੀ ਥਾਂ ਜਿਹੜੀ ਆ ਉਹ ਨਹੀਂ ਹੋਏਗੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸਮਾਗਮ ਦੀਆਂ ਤਿਆਰੀਆਂ ਨੂੰ ਲੈ ਕੇ ਜਿਹੜੀ ਸੜਕ ਆ ਉਹ ਬਲੋਕ ਕਰ ਦਿੱਤੀ ਗਈ ਆ। ਤਾਂ ਜੇਕਰ ਅਸੀਂ ਗੱਲ ਕਰੀਏ, ਸਮਾਨ ਲੱਗਾ ਹੋਇਆ, ਮਿੱਟੀ ਦੇ ਭਾਂਡੇ ਜਿਹੜੇ ਲੱਗੇ ਹੋਏ ਨੇ, ਤਾਂ ਕੱਲ ਇਹਨਾਂ ਦੇ ਵੱਲੋਂ ਅੰਦਰ ਕਰ ਲਿੱਤੇ ਜਾਣਗੇ। ਕੱਲ ਪੂਰੀ ਜਿਹੜੀ ਇੱਥੇ ਸਾਫ਼ ਸਫਾਈ ਦਿਖੇਗੀ। ਤਾਂ ਲਗਾਤਾਰ ਗੱਲਬਾਤ ਵੀ ਜਾਰੀ ਰੱਖਾਂਗੇ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੀ ਪੂਰੀ ਰਾਤ ਤਿਆਰੀਆਂ ਚੱਲਣਗੀਆਂ ਸਮਾਗਮ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਇਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਸਤਨਾਮ ਸਿੰਘ ਜੀ ਭਾਟੀਆ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੋਲ੍ਹਵਾਂ ਸਮਾਗਮ ਕਰਾ ਰਹੇ ਨੇ, ਜਿਹੜੇ ਵਿੱਚ ਇਸ ਟਾਈਮ ਫੁੱਲ ਤਿਆਰੀਆਂ ਚੱਲ ਰਹੀਆਂ, ਸਟੇਜ ਲੱਗ ਰਹੀ ਆ, ਸਾਰਾ ਜਲੋ ਜਲੋ ਦਾ ਸਮਾਨ ਲੱਗ ਰਿਹਾ ਵਾ, ਸਜਾਵਟਾਂ ਹੋ ਰਹੀਆਂ, ਲਾਈਟਾਂ ਲੱਗ ਰਹੀਆਂ ਨੇ, ਲੰਗਰ ਦੀਆਂ ਤਿਆਰੀਆਂ ਹੋ ਰਹੀਆਂ ਨੇ। ਇਹ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਆ ਤੇ ਤੁਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਰਤਨ ਦਰਬਾਰ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਕੱਲ ਤਿਆਰੀਆਂ, ਅੱਜ ਰਾਤ ਨੂੰ ਤਿਆਰੀਆਂ ਹੋ ਜਾਣੀਆਂ ਤੇ ਕੱਲ ਕੀਰਤਨ ਦਰਬਾਰ ਸ਼ੁਰੂ ਹੋ ਜਾਣਾ। ਇਸ ਪਰਿਵਾਰਾਂ ਸਮੇਤ, ਰਿਸ਼ਤੇਦਾਰਾਂ ਸਮੇਤ ਆਓ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਲੈ ਕੇ ਆਓ ਤੇ ਗੁਰੂ ਦੀ ਬਾਣੀ ਸੁਣੋ, ਗੁਰੂ ਨਾਲ ਜੁੜੋ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਵੇਖਿਆ ਕਿ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਮਾਗਮ ਜਿਹੜਾ ਹੋਣਾ ਤਾਂ ਉਸ ਦੇ ਵਿੱਚ ਸੰਗਤ ਨੂੰ ਜਿਹੜੀ ਅਪੀਲ ਕੀਤੀ ਗਈ ਆ ਕਿ ਜਿਹੜੀ ਸੰਗਤ ਆ ਉਹ ਅੱਜ ਕੱਲ ਸਮਾਗਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ, ਕਿਉਂਕਿ ਅੱਜ ਸਾਰੀ ਰਾਤ ਜਿਹੜੀਆਂ ਤਿਆਰੀਆਂ ਨੇ ਉਹ ਚੱਲਣਗੀਆਂ। ਤਾਂ ਜੇਕਰ ਅਸੀਂ ਤੁਹਾਡੇ ਨਾਲ ਤਸਵੀਰ ਸਾਂਝੀ ਕਰੀਏ ਤਾਂ ਇਸ ਜਗ੍ਹਾ ਤੋਂ ਵੱਡੀ ਗਿਣਤੀ ਦੇ ਵਿੱਚ ਗੱਲ ਕਰੀਏ, ਸਵੇਰ ਤੋਂ ਲੈ ਕੇ ਰਾਤ ਤੱਕ ਜਿਹੜੀਆਂ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਇਸ ਸੜਕ ਦੇ ਰਾਹੀਂ ਗੁਰਦੁਆਰਾ ਸ਼ਹੀਦਾਂ ਸਾਹਿਬ ਨੂੰ ਜਾਂਦੀਆਂ ਨੇ, ਤਾਂ ਉਸ ਸੜਕ ਦੇ ਉੱਪਰ ਜਿਹੜਾ ਸਮਾਗਮ ਆ ਉਹ ਕਰਵਾਇਆ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਇੱਥੇ ਕਾਰੀਗਰ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਪੂਰੀਆਂ ਜਿਹੜੀਆਂ ਤਿਆਰੀਆਂ ਨੇ ਉਹ ਜੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਤਾਂ ਇੱਥੇ ਸਟੇਜ ਦਾ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ। ਤਾਂ ਜਿਹੜੀ ਸਟੇਜ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਤਾਂ ਇਸ ਸਟੇਜ ਨੂੰ ਪੂਰਾ ਰਾਤ ਕੰਮ ਕਰਕੇ ਸਜਾਇਆ ਜਾਏਗਾ। ਤਾਂ ਪੂਰੇ ਟੈਂਟ ਟੁੰਟ ਜਿਹੜੇ ਨੇ ਇਸ ਟਾਈਮ ਲੱਗਦੇ ਪਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਸੰਗਤ ਵੀ ਇੱਥੇ ਦਿਖਾਈ ਦੇ ਰਹੀ ਆ। ਤਾਂ ਪੂਰੀ ਰਾਤ ਜਿਹੜੀ ਇਹ ਤਿਆਰੀ ਆ ਉਹ ਚੱਲੇਗੀ, ਤਾਂ ਸੰਗਤ ਜਿਹੜੀ ਆ ਉਹ ਰਾਤ ਇੱਥੇ ਰਹੇਗੀ। ਤੁਸੀਂ ਵੇਖ ਸਕਦੇ ਹੋ ਕਾਰੀਗਰ ਜਿਹੜੇ ਇੱਥੇ ਕੰਮ ਕਰਦੇ ਪਏ ਨੇ, ਉਹਨਾਂ ਦੇ ਵੱਲੋਂ ਜਿਹੜੀਆਂ ਗਰਿੱਲਾਂ ਲਗਾ ਕੇ ਪੂਰੀ ਪ੍ਰੋਪਰ ਜਿਹੜੀ ਤਿਆਰੀ ਆ ਉਹ ਕੀਤੀ ਜਾ ਰਹੀ ਹੈ, ਜਿਸ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ। ਤਾਂ ਨਾਲ ਦੇ ਨਾਲ ਜੇਕਰ ਅਸੀਂ ਗੱਲ ਕਰੀਏ ਤਾਂ ਲਾਈਟਾਂ ਵੀ ਪੂਰੀਆਂ ਇਹਨਾਂ ਦੇ ਵੱਲੋਂ ਨਾਲ ਦੇ ਨਾਲ ਲਗਾ ਦਿੱਤੀਆਂ ਗਈਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਰੀਗਰ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਪੂਰੀਆਂ ਤਿਆਰੀਆਂ ਸ਼ਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਟੈਂਟ ਦਾ ਪੂਰਾ ਸਮਾਨ ਅਸੀਂ ਤੁਹਾਨੂੰ ਇਸ ਜਗ੍ਹਾ ਦੇ ਉੱਪਰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਜਿਹੜੀਆਂ ਤਿਆਰੀਆਂ ਨੇ ਉਹ ਲਗਾਤਾਰ ਇੱਥੇ ਚੱਲਦੀਆਂ ਪਈਆਂ ਨੇ। ਤਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਾਫੀ ਵੱਡਾ ਸਮਾਗਮ ਹੁੰਦਾ ਹੈ, ਜਿਸ ਕਰਕੇ ਕਾਫੀ ਵੱਡੀ ਸੜਕ ਜਿਹੜੀ ਆ ਉਹ ਇਹਨਾਂ ਦੇ ਵੱਲੋਂ ਇਸ ਵਾਰ ਰੱਖੀ ਗਈ ਆ, ਤਾਂ ਜੋ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਰ ਦੂਰ ਤੱਕ।
ਸਾਹਿਬ ਨੂੰ ਜਾਣ ਵਾਲੀ ਸੜਕ ਦੀ, ਤਾਂ ਉਹਦੇ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਵਧੀਆ ਜਿਹੜਾ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਬ੍ਰਹਮ ਗਿਆਨੀ ਕਿਉਂ ਖੋਜ ਮਸਰ। ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੜ੍ਹਦੀ ਕਲਾ ਸੇਵਕ ਸਭਾ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਸੋਲ੍ਹਵਾਂ ਸਮਾਗਮ ਮਹਾਨ ਗੁਰਮਤੀ ਸਮਾਗਮ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰ੍ਹਾਂ ਇਹਨਾਂ ਦੇ ਵੱਲੋਂ ਲਿਖਿਆ ਗਿਆ, ਤਾਂ ਸਾਫ਼ ਤੌਰ ਤੇ ਲਿਖਿਆ ਵੀ ਗਿਆ ਹੈ ਚੌਵੀ ਫਰਵਰੀ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਤਿੰਨ ਵਜੇ ਤੋਂ ਲੈ ਕੇ ਰਾਤ ਬਾਰਾਂ ਵਜੇ ਤੱਕ ਕੋਟ ਬਾਬਾ ਦੀਪ ਸਿੰਘ ਬਾਜ਼ਾਰ ਨੰਬਰ ਦੋ ਕਿੱਤਿਆਂ ਦੇ ਬਾਹਰ ਇਹ ਜਿਹੜਾ ਪ੍ਰੋਗਰਾਮ ਆ ਉਹ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਸੰਗਤਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਕੱਲ੍ਹ ਇਸ ਸਮਾਗਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ, ਕਿਉਂਕਿ ਅੱਜ ਤਿਆਰੀਆਂ ਜਿਹੜੀਆਂ ਨੇ ਉਹ ਜੋਰਾਂ ਸ਼ੋਰਾਂ ਤੇ ਚੱਲਦੀਆਂ ਪਈਆਂ ਨੇ। ਤਾਂ ਜਿਹੜੀ ਜਗ੍ਹਾ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਜਗ੍ਹਾ ਦੇ ਉੱਪਰ ਰੇਹੜੀਆਂ ਲੱਗੀਆਂ ਹੋਈਆਂ ਨੇ, ਤਾਂ ਇਸ ਰੇਹੜੀਆਂ ਨੂੰ ਹਟਾ ਕੇ ਕੱਲ੍ਹ ਇੱਥੇ ਲੰਗਰ ਦੇ ਜਿਹੜੇ ਵਿਆਹ ਦੇ ਵਿੱਚ ਸਟਾਲ ਲੱਗਦੇ ਨੇ, ਤਾਂ ਉਸ ਤਰ੍ਹਾਂ ਦੇ ਸਟਾਲ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਦਿਖਾਈ ਦੇਣਗੇ। ਤਾਂ ਜੇਕਰ ਅਸੀਂ ਗੱਲ ਕਰੀਏ, ਵਿਆਹ ਵਾਲਾ ਮਾਹੌਲ ਵੀ ਦਿਖਾਈ ਦੇਗਾ ਨਾਲ ਦੇ ਨਾਲ, ਕਿਉਂਕਿ ਅਕਸਰ ਬਹੁਤ ਵਧੀਆ ਜਿਹੜੇ ਲੰਗਰਾਂ ਦੇ ਵਿੱਚ ਸਟਾਲ ਲੱਗਦੇ ਨੇ, ਵਿਆਹ ਸ਼ਾਦੀਆਂ ਦੇ ਸਟਾਲਾਂ ਨੂੰ ਫੇਲ ਕਰ ਦਿੰਦੇ ਨੇ।
ਮੈਂ ਕਿਹਾ ਤੁਸੀਂ ਮਹਾਰਾਜ ਦੀ ਕੱਲ ਆ ਬਹੁਤ ਬੜੀ ਕਿਰਪਾ ਹੋਣੀ ਹੈ, ਵਾਧੂ ਸਟਾਲ ਲੱਗਣੇ ਆ, ਮਹਾਰਾਜ ਦੀ ਕਿਰਪਾ ਹੀ ਹੋਣੀ, ਬਸ ਮਹਾਰਾਜ ਦੀ ਕਿਰਪਾ ਹੀ ਵਰਤਣੀ ਇੱਥੇ। ਸਾਨੂੰ ਤੇ ਆਪ ਨਹੀਂ ਪਤਾ ਕਦੋਂ ਸਾਲ ਆ ਜਾਂਦਾ ਵਾ, ਖੁਸ਼ੀਆਂ ਹੀ ਚੜ ਜਾਂਦੀਆਂ ਸੰਗਤਾਂ ਨੂੰ ਤੇ ਸਮਾਗਮ ਉਡੀਕਦੇ ਹੁੰਦੇ ਸੰਗਤਾਂ, ਕਦੋਂ ਦਾ ਸਮਾਗਮ ਆਵੇ ਤੇ ਅਸੀਂ ਦਰਸ਼ਨ ਕਰੀਏ, ਹੁਮ ਹਮਾ ਕੇ ਪਹੁੰਚੀਏ। ਇਹ ਸਮਾਗਮ ਦੀ ਉਡੀਕ ਹੁੰਦੀ ਸਾਰਿਆਂ ਨੂੰ।
ਤਾਂ ਲੰਗਰ ਦੇ ਵਿੱਚ ਕੀ ਕੁਝ ਖਾਸ ਜਿਹੜਾ ਕੱਲ ਤਿਆਰ ਬਰ ਤਿਆਰ ਕੀਤਾ ਜਾ ਰਿਹਾ ਜੀ ਇੱਥੇ?
ਫਰੂਟ ਵਾ, ਜੂਸ ਹੈ, ਹੋਰ ਵੀ ਵਾਧੂ ਪਦਾਰਥ ਹੈਗੇ ਆ, ਲੰਗਰ ਹੈਗਾ, ਬੜੀ ਮਹਾਰਾਜ ਦੀ ਕਿਰਪਾ, ਦੁੱਧ ਦਾ ਲੰਗਰ ਹੈਗਾ ਵਾ।
ਤਾਂ ਰਾਤ ਕਿੰਨੇ ਵਜੇ ਤੱਕ ਜਿਹੜਾ ਇਹ ਸਮਾਗਮ ਉਹ ਚੱਲੇਗਾ ਜੀ ਇਸ ਜਗ੍ਹਾ ਦੇ ਉੱਪਰ?
ਰਾਤ ਤਿੰਨ ਵਜੇ ਕੱਲ ਚਾਲੂ ਹੋਏ ਨਾ, ਰਾਤ ਇੱਕ ਵੀ ਵੱਜ ਸਕਦਾ ਤੇ ਦੋ ਵੀ ਵੱਜ ਸਕਦੇ ਆ। ਇੱਕ ਵਾਰੀ ਤੇ ਇਹੋ ਜਿਹਾ ਦਿਨ ਆਇਆ ਸੀ ਸਵੇਰ ਦੇ ਤਿੰਨ ਵੱਜ ਗਏ ਸੀ। ਬੜੀ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਆਈਆਂ ਸੀ ਇੱਥੇ।
ਤਾਂ ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ, ਕੱਲ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣ ਇਸ ਜਗ੍ਹਾ ਦੇ ਉੱਪਰ?
ਨਹੀਂ, ਉਹਨਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਪੁਲਿਸ ਪ੍ਰਸ਼ਾਸਨ ਨੇ, ਕੋਈ ਉਹਨਾਂ ਨੇ ਕਿਹਾ ਨਹੀਂ, ਉਹਨੇ ਕਿਹਾ ਧਾਰਮਿਕ ਕੰਮ ਵਾ, ਤੁਸੀਂ ਕਰੋ, ਕੋਈ ਗੱਲ ਨਹੀਂ।
ਤਾਂ ਬਿਲਕੁਲ ਪੁਲਿਸ ਦੇ ਵੱਲੋਂ ਤੁਹਾਡਾ ਸਾਥ ਤਾਂ ਦਿੱਤਾ ਹੀ ਗਿਆ। ਤਾਂ ਜੇਕਰ ਅਸੀਂ ਗੱਲ ਕਰੀਏ, ਕੱਲ ਪੁਲਿਸ ਦੀਆਂ ਟੀਮਾਂ ਇੱਥੇ ਦਿਖਾਈ ਦੇਣਗੀਆਂ?
ਹਾਂਜੀ, ਆਉਣਗੀਆਂ ਕੱਲ, ਆਉਣਗੀਆਂ ਆਉਣਗੀਆਂ, ਹਰ ਸਾਲ ਆਉਂਦੀਆਂ ਪੁਲਿਸ ਦੀਆਂ ਟੀਮਾਂ। ਦਸ ਬਾਰਾਂ ਜਣੇ ਆਉਂਦੇ ਪੁਲਿਸ ਵਾਲੇ ਤੇ ਦਸ ਬਾਰਾਂ ਹੀ ਮੈਡਮਾਂ ਹੁੰਦੀਆਂ, ਉਹ ਵੀ ਪੂਰਾ ਤਨੋਂ ਮਨੋਂ ਬਹਿੰਦੀਆਂ ਇੱਥੇ, ਨਾਲ ਕੀਰਤਨ ਸੁਣਦੀਆਂ ਵਾ, ਪੂਰੀ ਡਿਊਟੀ ਨਿਭਾਉਂਦੇ ਆ ਪੂਰੀ।
ਡਿਊਟੀ ਨਿਭਾਈ ਜਾਏਗੀ ਉਹਨਾਂ ਦੇ ਵੱਲੋਂ ਆਪਣੀ। ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਹੈ। ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਹਰ ਸਾਲ ਅਸੀਂ ਸਮਾਗਮ ਕਰਦੇ ਹਾਂ ਤਾਂ ਪੁਲਿਸ ਦੇ ਵੱਲੋਂ ਜ਼ਰੂਰ ਆਪਣੀ ਡਿਊਟੀ ਜਿਹੜੀ ਆ ਇਸ ਜਗ੍ਹਾ ਦੇ ਉੱਪਰ ਆ ਕੇ ਵਧੀਆ ਤਰੀਕੇ ਦੇ ਨਾਲ ਨਿਭਾਈ ਜਾਂਦੀ ਹੈ। ਤੇ ਜੇਕਰ ਅਸੀਂ ਗੱਲ ਕਰੀਏ ਕੱਲ ਸਮਾਗਮ ਦੀ, ਤਾਂ ਕੱਲ ਸਮਾਗਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿੱਥੇ ਸੰਗਤਾਂ ਇੱਥੇ ਦਰਸ਼ਨ ਕਰਨ ਦੇ ਲਈ ਪਹੁੰਚਣਗੀਆਂ, ਉੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਆਪਣੀ ਡਿਊਟੀ ਕਰਦੇ ਹੋਏ ਵੱਖ-ਵੱਖ ਚੌਂਕਾਂ ਦੇ ਵਿੱਚ ਦਿਖਾਈ ਦੇਣਗੇ, ਤਾਂ ਜੋ ਕੋਈ ਵੀ ਘਟਨਾ ਨਾ ਹੋ ਸਕੇ। ਹਾਂਜੀ,
ਕਮਿਸ਼ਨਰ ਸਾਹਿਬ ਨੂੰ ਵੀ ਸੱਦਾ ਪੱਤਰ ਦਿੱਤਾ ਤੇ ਉਹ ਕਹਿੰਦੇ ਸੀ ਅਸੀਂ ਵੀ ਆਵਾਂਗੇ। ਉਹ ਕਹਿੰਦੇ ਵਧੀਆ ਜਵਾਨ ਹੈਗੇ, ਨਸ਼ੇ 'ਚ ਨਹੀਂ ਪਏ, ਵਧੀਆ ਕੰਮ ਕਰ ਰਹੇ ਤੇ ਅਸੀਂ ਜ਼ਰੂਰ ਆਵਾਂਗੇ। ਉਹਨਾਂ ਨੇ ਕੱਲ ਸਾਨੂੰ ਇਹ ਕਿਹਾ ਵਾ, ਕਹਿੰਦੇ ਜੇ ਕਿਸੇ ਚੀਜ਼ ਦੀ ਲੋੜ ਹੈ ਤੇ ਸਾਨੂੰ ਦੱਸੋ। ਨਹੀਂ, ਅਸੀਂ ਕਿਹਾ ਤੁਸੀਂ ਬਾਅਦ ਦਰਸ਼ਨ ਹੀ ਦੇਣੇ ਆ, ਤੇ ਕਹਿੰਦੇ ਅਸੀਂ ਜ਼ਰੂਰ ਆਵਾਂਗੇ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ?
ਸੰਗਤਾਂ ਕੱਲ ਹੁੰਮ ਹੁਮਾ ਕੇ ਪਹੁੰਚਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਅਸੀਂ ਤੇ ਇਹੋ ਹੀ ਕਹਿਣਾ ਚਾਹੁੰਦੇ ਸੰਗਤਾਂ ਨੂੰ।
ਤਾਂ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ ਜੀ?
ਇੱਥੇ ਮਹਾਰਾਜ ਦੀ ਕਿਰਪਾ ਨਾਲ ਕੱਲ ਕੀਰਤਨ ਦਰਬਾਰ ਆ ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ ਇੱਥੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਹੂੰ ਹੂੰ ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੱਲ ਸਮਾਗਮ ਜਿਹੜਾ ਕਰਵਾਇਆ ਜਾਣਾ, ਤਾਂ ਬਹੁਤ ਵੱਡਾ ਸਮਾਗਮ ਜਿਹੜਾ ਹਰ ਸਾਲ ਇਹਨਾਂ ਦੇ ਵੱਲੋਂ ਕਰਵਾਇਆ ਜਾਂਦਾ, ਤਾਂ ਇਸ ਵਾਰ ਵੀ ਕਰਵਾਇਆ ਜਾਣਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਜਿਹੜੀ ਰਾਤ ਨੂੰ ਜਿਹੜੀ ਸਮਾਗਮ ਦੀ ਤਿਆਰੀ ਆ ਉਹ ਕੀਤੀ ਜਾ ਰਹੀ ਹੈ। ਤਾਂ ਰਾਤ ਪੂਰੀ ਇਸੇ ਤਰੀਕੇ ਦੇ ਨਾਲ ਤਿਆਰੀ ਚੱਲੇਗੀ, ਤਾਂ ਸਵੇਰੇ ਇਸ ਜਗ੍ਹਾ ਦੇ ਉੱਪਰ ਸਮਾਗਮ ਜਿਹੜਾ ਕਰਵਾਇਆ ਜਾਏਗਾ। ਤਾਂ ਉਸ ਨੂੰ ਲੈ ਕੇ ਸੰਗਤਾਂ ਦੇ ਵੱਲੋਂ ਜਿਹੜੀ ਅਪੀਲ ਆ ਉਹ ਕੀਤੀ ਗਈ ਆ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਸਮਾਗਮ ਦੇ ਵਿੱਚ ਪਹੁੰਚਣ ਤਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.